ਹਾਂਜੀ ਮਿੱਤਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਆਪਾਂ ਅੱਜ ਹੜ੍ਹ ਪੀੜਤਾਂ ਲਈ ਸੇਵਾ ਲੈ ਕੇ ਜਾ ਰਹੇ ਹਾਂ ਡੇਰਾ ਬਾਬਾ ਨਾਨਕ। ਪਿੰਡੋਂ ਅਸੀਂ ਤੁਰ ਪਏ ਸੀਗੇ ਤੇ ਜਗਰਾਉਂ ਹੁਣ ਸਮਾਨ ਲੱਦ ਕੇ ਤੁਰਦੇ ਆ। ਤੇ ਕਰੋ ਚੈੱਕ ਮਿੱਤਰੋ, ਆਪਾਂ ਜਾ ਰਹੇ ਆ ਹੜ੍ਹ ਪੀੜਤਾਂ ਲਈ ਸੇਵਾ ਲੈ ਕੇ ਡੇਰਾ ਬਾਬਾ ਨਾਨਕ। ਆ ਬਾਈ ਆਪਣੇ ਜਗਰਾਉਂ ਵਾਲੇ ਲੰਗਰ ਦੀ ਸੇਵਾ। ਕਰੋ ਚੈੱਕ। ਪਿੰਡ ਢੁੱਡੀ ਗਿਆ ਤੋਂ ਤੇ ਜਗਰਾਉਂ ਦੀ ਸੇਵਾ ਲੈ ਕੇ ਜਾ ਰਹੇ ਆ ਡੇਰਾ ਬਾਬਾ ਨਾਨਕ। ਤੇ ਆਈਂ ਆਪਣੇ ਬਲੌਗ ਨਾਲ ਬਣੇ ਰਹੋ, ਤੁਹਾਨੂੰ ਗਾਂਹ ਦਿਖਾਉਂਦੇ ਆ ਸੇਵਾ। ਹਾਂਜੀ ਬਈ ਮਿੱਤਰੋ, ਤੇ ਹੁਣ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਤੁਰਨ ਲੱਗੇ ਆ। ਫੋਟੋ ਕਰ ਲਈ ਆ ਤੇ ਰੈਡੀ ਆ, ਜੈਕਾਰਾ ਲਾ ਕੇ। ਲੈ ਬਈ, ਹੁਣ ਅਸੀਂ ਤੁਰਨ ਲੱਗੇ।
ਆ ਜਾ ਉਹਨਾਂ ਦੇ ਇੱਥੇ ਲੋਟ।
ਓਏ ਹੋਰ ਕਿੱਥੇ ਬੈਠਣਗੇ ਯਾਰ, ਦੋ ਜਣੇ ਹੀ ਬਹਿੰਦੇ ਆ, ਓ ਦੋ ਜਣੇ ਬਹਿੰਦੇ ਆ। ਲੈ ਵੀ ਮਿੱਤਰਾ, ਫੌਜਾਂ ਆਪਣੀਆਂ ਲਾਈ ਜਾਂਦੀਆਂ ਰਗੜਾ। ਲੱਗੀ ਜਾਂਦਾ ਰਗੜਾ। ਇੱਥੇ ਆਪਾਂ ਪਸ਼ੂਆਂ ਦਾ ਚਾਰਾ ਰੱਖਿਆ, ਚਾਰ। ਤੇ ਹੁਣ ਅਸੀਂ ਤੁਰਦੇ ਆਂ ਤੇ ਤੁਹਾਨੂੰ ਆਈਂ ਆਪਣੇ ਬਲੌਗ ਨਾਲ ਬਣੇ ਰਹੋ ਤੇ ਦੇਖੀ ਚੱਲੋ। ਹੁਣ ਗਾਂਹ ਜਾਂਦੇ ਆ। ਇਹ ਤਾਂ ਅਸੀਂ ਚੀਮੇ ਪਹੁੰਚੇ ਆ, ਮੈਨੂੰ ਲੱਗਦਾ ਮਲਕ ਪਹੁੰਚਿਆ, ਜਗਰਾਉਂ ਨਾਲ ਹੀ ਪਿੰਡ ਆ, ਉੱਥੇ ਪਹੁੰਚਿਆ ਜੀ।
ਲੈ ਫੜ ਮੀਕੇ, ਲੈ ਫੜ।
ਅਸੀਂ ਤਾਂ ਉੱਤਰ ਹੀ ਨਹੀਂ ਮੂਹਰੇ ਸੀਗਾ, ਉਤਰਨਾ ਹੀ, ਅਸੀਂ ਤਾਂ ਮੂਹਰੇ ਹੀ ਬਹਿ ਕੇ ਜਾਣਾ ਵਾ, ਅਸੀਂ ਉਤਰਨਾ ਹੀ ਨਹੀਂਗਾ ਹੁਣ, ਮੂਹਰੇ ਬੈਠ ਕੇ ਜਾਵਾਂਗੇ। ਆ ਬੈਠਾ ਪਿੰਦੂ ਬੈਠਾ ਵਾ, ਆ ਤੁੱਲੀ ਬੈਠਾ, ਚੀਨੀ ਬੈਠਾ। ਮਿੱਤਰੋ, ਕਰੋ ਚੈੱਕ। ਆਪਣਾ ਬਲੌਗਰ ਇੱਕ ਹੋਰ ਆ, ਮੇਨ ਬਣਿਆ ਫਿਰਦਾ ਵਾ, ਉਹ ਖੜਾ ਮੇਨ ਬਣਿਆ ਫਿਰਦਾ ਬਿਨਾਂ ਗੱਲ ਤੋਂ ਹੀ। ਲੈ ਵੀ, ਜੁੜੇ ਰਹੋ ਆਪਣੇ ਬਲੌਗ ਨਾਲ, ਗਾਂਹ ਤੁਹਾਨੂੰ ਦਿਖਾਉਂਦੇ ਆ। ਤੇ ਬਾਬਾ ਸੁੱਖ ਰੱਖੇ, ਵਧੀਆ ਹੀ ਹੋਵੇ ਗਾਂਹ ਵੀ। ਤੇ ਔਖਾ ਬਹੁਤ ਆ ਹੁਣ ਉਹਨਾਂ ਦਾ ਵੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਤੇ ਜਾਓ ਬਾਈ ਤੁਸੀਂ ਵੀ, ਜਿਹੜਾ ਹਜੇ ਤੱਕ ਨਹੀਂ ਗਿਆ ਲੈ ਕੇ ਪਹੁੰਚੋ ਟੱਚ ਨਾਲ ਦੇ ਪਿੰਡ ਵਾਲਿਆਂ ਨਾਲ, ਜਿੰਨੇ ਵੀ ਜੋਗੇ ਹੈਗੇ ਆ, ਸਾਰੇ ਹੀ ਕਰੋ ਤੇ ਮਦਦ ਕਰੋ।
ਲੈ ਬਈ, ਸ਼ਰਦਾਈ ਪੀ ਰਹੇ ਆ। ਕਿਵੇਂ ਬਣੀ ਆ ਬਾਈ? ਓਕੇ ਆ।
ਇੱਕ ਨੰਬਰ ਆ, ਇੱਕ ਨੰਬਰ। ਹੁਣ ਦੇਖੀ ਜਾਏ ਮੀਂਹ ਆ ਜੇ ਅਕਾਲ।
ਅਕਾਲ। ਲੈ ਵੀ ਨਿਹੰਗ ਸਿੰਘ ਫੌਜਾਂ ਵੀ ਆਪਣੀਆਂ ਪਹੁੰਚੀਆਂ ਹੋਈਆਂ, ਸ਼ਰਦਾਈ ਛਕੀ ਜਾਂਦੇ ਆ ਸਾਰੇ। ਹਾਂ ਬਈ।
ਬਈ ਪੂਰਾ ਇੱਕ ਨੰਬਰ ਦੇ ਕੇ ਸੀਗੀ, ਗਾਂਹ ਜਾ ਕੇ ਫਿਰ ਦੂਜੀ ਛਕਾਂਗੇ ਕਿਹੜਾ।
ਕਿਹੜੀ ਦੂਜੀ?
ਵੱਡੀ ਗਾੜੀ ਥੋੜੀ।
ਠੀਕ ਆ ਬਈ, ਠੀਕ ਆ। ਬਸ ਤੁਰਨ ਲੱਗਦੇ ਆ ਬਈ। ਹਾਂਜੀ ਮਿੱਤਰੋ, ਹੁਣ ਅਸੀਂ ਆ ਗਏ ਆ ਢਾਬੇ ਤੇ, ਚਾਹ ਚੂਹ ਪੀਂਦੇ ਆ ਤੇ ਕਾਫੀ ਟਾਈਮ ਹੋ ਗਿਆ ਜੀ, ਸਵੇਰ ਦੇ ਭੁੱਖੇ ਹੀ ਆ ਅਸੀਂ। ਚਾਹ ਚੂਹ ਪੀਂਦੇ ਆ ਤੇ ਪ੍ਰਸ਼ਾਦਾ ਪ੍ਰਸ਼ੂਦਾ ਛਕਦੇ ਆ।
ਪ੍ਰਸ਼ਾਦਾ ਪ੍ਰਸ਼ੂਦਾ ਛਕਦੇ ਆ ਮਿੱਤਰੋ ਤੇ ਫਿਰ ਲਹਿਰ
ਫਿਰ ਚੱਲਦੇ ਆ ਅੱਗੇ। ਆ ਬੈਠੇ ਸਾਰੇ ਆਪਣੇ ਫੌਜਾਂ। ਕਿੱਥੇ ਪਹੁੰਚ ਗਏ ਆਪਾਂ? ਕਿੱਥੇ ਪਹੁੰਚ ਗਏ?
ਰਾਹ 'ਚ, ਰਾਹ 'ਚ, ਰਾਹ 'ਚ, ਰਾਹ 'ਚ।
ਕਿੰਨਾ ਟਾਈਮ ਲੱਗੂ ਹੋਰ? ਕਰਤਾਰਪੁਰ ਪਹੁੰਚ ਗਏ ਬਈ, ਕਰਤਾਰਪੁਰ ਪਹੁੰਚ ਗਏ।
ਆ ਠੀਕ ਆ।
ਲੈ ਵੀ ਸੰਗਤੋ, ਹੁਣ ਅਸੀਂ ਤੁਰ ਪਏ। ਥੱਲੇ ਪਾ ਦੇ ਮਿੱਤਰੋ। ਹੁਣ ਅਸੀਂ ਬੈਠ ਗਏ ਪਿੱਛੇ। ਸਾਡੀ ਮੇਰਾ ਵੀ ਆਹ ਆਪਣਾ ਬਾਈ ਆ ਤੁੱਲੀ ਆ ਸਰਿੰਦਰ ਬਲੌਗਰ ਜਾ ਕੇ ਅੱਗੇ ਜਾ ਕੇ ਬਾਈ ਦਿਖਾਉਂਦੇ ਆਂ, ਬਣੇ ਰਹੋ। ਕਿੰਨੇ ਵਾਰ ਹੋਰ ਜਾਣਾ? 100 ਕਿਲੋਮੀਟਰ ਹਜੇ ਹੋਰ ਜਾਣਾ।
ਖਾਲਸਾ ਵਾਹਿਗੁਰੂ ਫਤਿਹ। ਸਿੰਘ ਡਰਦਾ ਕਿਉਂ ਆ ਸਿੰਘ? ਵਾਹਿ ਖਾਲਸਾ।
ਆਹ ਆਪਣੀਆਂ ਫੌਜਾਂ ਕਿੱਥੋਂ ਦੇ ਆ ਬਈ? ਸਿੱਧਵਾਂ ਦੇ ਹਨਾ? ਸਿੱਧਵਾਂ ਦੇ ਆ। ਸਿੱਧਵਾਂ ਦੇ ਆ। ਆਈ ਬਣੇ ਰਹੋ ਆਪਣੇ ਬਲੌਗ ਤੇ, ਅੱਗੇ ਆ ਕੇ ਦਿਖਾਉਂਦੇ ਆ।
ਹਾਂਜੀ ਮਿੱਤਰੋ, ਆਪਾਂ ਤਕਰੀਬਨ ਬਾਹਲਾ ਵਾਹਵਾ ਦੂਰੀ ਆ ਗਏ ਆ ਤੇ ਰਾਹ ਭੁੱਲ ਗਏ ਸੀਗੇ ਤੇ ਉਹ ਖੜਾ ਟਰੈਕਟਰ ਆਪਣਾ। ਤੇ ਮਸਾਂ ਜਾਣੀ ਕਿ ਹੁਣ ਜਿਹੜੀਆਂ ਆਪਣੇ ਨਾਲ ਫੌਜਾਂ ਆਈਆਂ ਸੀਗੀਆਂ, ਉਹਨਾਂ ਦੇ ਜਾਣੀ ਕਿ ਸੰਪਰਕ ਦੇ ਵਿੱਚ ਗਾਂਹ ਉਹਨਾਂ ਨੇ ਡੇਰਾ ਸੀ, ਉਹਨਾਂ ਨੂੰ ਮਿਲਣਾ ਸੀ ਤੇ ਉਹ ਫੌਜਾਂ ਆਪਣੀਆਂ ਰੁਕੀਆਂ ਵਾ ਤੇ ਹੁਣ ਰੁਕੇ ਆ ਇੱਥੇ। ਹੁਣ ਇਹ ਗਾਂਹ ਦੱਸਣਗੇ ਕਿੱਥੇ ਲੋੜ ਆ, ਉੱਧਰ ਨੂੰ ਜਾਣਾ ਵਾ। ਤੇ ਬਸ ਇੱਧਰੋਂ 10 ਕੁ ਮਿੰਟਾਂ ਨੂੰ ਤੁਰਦੇ ਆ ਇੱਥੋਂ, ਤੁਹਾਨੂੰ ਗਾਂਹ ਦਿਖਾਉਂਦੇ ਆ।
ਲੈ ਵੀ ਮਿੱਤਰੋ, ਤੁਰ ਪਈ ਸੰਗਤ ਫੌਜਾਂ, ਤੂੰ ਚੈੱਕ ਕਰੋ ਪਹਿਲਾਂ। ਤੁਰ ਪਈ ਫੌਜਾਂ। ਆ ਰਹਿ ਗਏ ਬੰਦੇ, ਕਹਿੰਦੇ ਬਹੁਤ ਰਹਿ ਗਏ। ਕਰੋ ਚੈੱਕ। ਆਈ ਬਣੇ ਰਹੋ, ਆਪਾਂ ਪਹੁੰਚਣ ਵਾਲੇ ਆ, ਅੱਧੇ ਪੌਣੇ ਘੰਟੇ 'ਚ ਪਹੁੰਚ ਜਾਣਾ।
2 ਘੰਟੇ ਲੱਗ ਗਏ।
2 ਘੰਟੇ। ਲਾਈਕ ਤੇ ਸਬਸਕ੍ਰਾਈਬ ਕਰ ਦਿਓ ਆਪਣੇ ਚੈਨਲ ਨੂੰ, Ravi Dhudike. ਆ ਵੀ ਮਿੱਤਰੋ, ਹਜੇ ਵੀ ਅੰਦਰ ਹੀ ਜਾਂਦੇ ਆ, ਸਾਨੂੰ ਤਾਂ ਪਤਾ ਹੀ ਲੱਗਦਾ ਇਹ ਲੰਘ ਗਏ ਹੁਣ। ਪਤਾ ਹੀ ਨਹੀਂ ਕਿੱਧਰ ਪਹੁੰਚ ਗਏ, ਪਤਾ ਹੀ ਨਹੀਂ ਯਾਰ ਕਿੱਥੇ ਪਹੁੰਚੇ ਕਿੱਥੇ ਨਹੀਂ। ਅੱਗੇ ਬੈਠੇ ਆ ਤੇ ਡਰਾਈਵਰ ਵੀ ਥੱਕਿਆ ਬੈਠਾ ਵਾ, ਉਹਨੂੰ ਵੀ ਨਹੀਂ ਪਤਾ ਲੱਗ ਰਿਹਾ ਯਾਰ। ਬਸ ਤੁਰੇ ਜਾਂਦੇ ਆ ਬਾਬੇ ਦੀ ਕਿਰਪਾ ਨਾਲ, ਜਿੱਥੇ ਪਹੁੰਚ ਗਏ ਪਹੁੰਚ ਗਏ ਹੁਣ। ਲੈ ਵੀ ਮਿੱਤਰੋ, ਪਹੁੰਚ ਚੁੱਕੇ ਹਾਂ ਅਸੀਂ ਡੇਰਾ ਬਾਬਾ ਨਾਨਕ ਤੇ ਮੁੰਡੇ ਲੱਗ ਗਏ ਸਮਾਨ ਲਾਉਣ ਤੇ ਲੱਗੇ ਹੋਏ ਆ ਸੇਵਾ ਤੇ। ਮੈਂ ਮਾੜਾ ਸ਼ੂਟ ਕਰ ਰਿਹਾ ਸੀਗਾ ਤੇ ਵੀ ਪਹੁੰਚ ਗਏ ਆ ਤੇ ਲੇਟ ਕਾਫੀ ਹੋ ਗਏ, 9 ਵਜ ਗਏ ਸਾਨੂੰ। ਤਾਂ ਸੰਗਤ ਬਈ ਬਾਹਲੀ ਜ਼ਿਆਦਾ ਹੀ ਆ, ਵਾਹਵਾ ਹੀ ਸੰਗਤ ਆ, ਕਿਉਂਕਿ ਸਾਨੂੰ ਉੱਧਰ ਜਾਣ ਨਹੀਂ ਦਿੱਤਾ ਗਾ ਕਿਉਂਕਿ ਪਾਣੀ ਜ਼ਿਆਦਾ ਆਇਆ ਹੋਇਆ, ਕਹਿੰਦੇ ਪਾਣੀ ਜ਼ਿਆਦਾ ਆ। ਆ ਦੇਖ ਸਕਦੇ ਆ ਤੁਸੀਂ, ਹੁਣ ਜਿਹੜੇ ਬਾਅਦ ਚ ਆਉਂਦੇ ਸਾਰੇ ਇੱਥੇ ਹੀ ਲਾਉਂਦੇ ਆ ਸਮਾਨ। ਕਰੋ ਚੈੱਕ, ਇੱਧਰ ਲੰਗਰ ਹਾਲ ਆ, ਇੱਥੇ ਲੰਗਰ ਹਾਲ ਲਾਈ ਜਾਂਦੇ ਸਮਾਨ ਮੁੰਡੇ। ਆਹ ਲੱਗੇ ਹੋਏ ਆਪਣੀ ਆਪਣੀ ਫੌਜ।
ਭੇਜੀਆਂ ਕਿ ਛੇਤੀ ਬਾਬੇ ਨੂੰ ਸ਼ੀਸ਼ੇ ਵਾਲੇ ਕਮਰੇ ਲਾ ਕੇ ਨੂੰ ਕਹਦੇ ਫੋਨ ਕਰੀ ਫੇਰ।
ਲੈ ਵੀ ਮਿੱਤਰੋ, ਵਾਪਸੀ ਹੋ ਰਹੀ ਆ, ਵਾਪਸੀ ਹੋ ਰਹੀ ਆ। ਲੈ ਬਈ, ਡਿੱਗ ਵੀ ਗਈਆਂ ਫੌਜਾਂ ਆਪਣੀਆਂ, ਆਹ ਦੇਖ ਲਓ। ਪਿੰਡ ਜਾਂਦੇ ਪਏ ਆ ਹੁਣ। ਅੱਗੇ ਬਈ ਹੁਣ ਬਲੌਗ ਦੀ ਐਂਡਿੰਗ ਪਿੰਡ ਜਾ ਕੇ ਕਰਾਂਗੇ। ਤੇ ਬਣੇ ਰਹੋ ਆਪਣੇ ਨਾਲ, ਦੇਖਦੇ ਆ ਰਾਹ 'ਚ ਕੀ ਹੁੰਦਾ ਹੁਣ। ਇਹ ਡੇਰਾ ਬਾਬਾ ਨਾਨਕ ਤੋਂ ਹੁਣ ਤੁਰੇ ਆ ਬਈ। ਆਹ ਸਾਰੇ ਡਿੱਗੇ ਪਏ ਆ। ਆਹ ਤੁੱਲੀ ਦੇਖ ਲਓ, ਉਹ ਦੇਖ ਲਓ।
ਵਾਹਿ ਫਤਿਹ, ਗੱਜ ਵੱਜ ਕੇ ਬੋਲ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।